ਲੱਕੜ ਚ।
ਉਹਦੀ।
ਹਾਂ ਹਾਂ ਹਾਂ, ਉਹ ਚ ਲਾਇਆ ਹੋਇਆ, ਹਾਂ, ਉਹ ਚ ਪਾਇਆ ਹੋਇਆ। ਹੂੰ, ਲੱਕੜ ਦੇ ਬੂਰੇ 'ਚ ਹੀ ਆ।
ਲਓ ਜੀ, ਆਪਾਂ ਪਹੁੰਚੇ ਆ ਪਿੰਡ ਰੁੱਗੂਆਣੇ ਨਗਰ ਕੀਰਤਨ ਤੇ ਤੇ ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਸਾਰੇ। ਠੀਕ ਹੈ, ਹੋ ਠੀਕ ਹੋ ਜੀ?
ਹਾਂਜੀ, ਵਧੀਆ।
ਮਹਾਰਾਜ ਆਹ ਦੇਖੋ ਸਜਾਵਟ ਕਰੀ।
ਉੱਚਾ ਕਰ ਡੈਡੀ।
ਆ ਗਈ, ਬਣ ਗਈ ਚੱਕੀ।
ਆ welcome ਵੱਡਾ ਦਿਖਾ ਰਿਹਾ। ਇਹ ਆਉਂਦੇ ਹੋਏ ਨਗਰ ਕੀਰਤਨ ਵਾਲੇ।
ਮਾਰ ਲਾਂਗੇ ਅਸੀਂ, ਸੌਣੀ ਚ ਆ ਜਾਂਗੇ।
ਹੁਣ ਦੱਸਤਾ ਬਾਬੇ ਜੀ ਦੀ ਸਹੁੰ ਜਿਹੜਾ ਬੋਲ ਦੂੰ। ਮੈਨੂੰ ਮਾਰ। ਬੋਲੇ ਸਾਨਹਾ।
ਸਤਿ ਸ੍ਰੀ ਅਕਾਲ।
ਬਾਬਾ ਕਹਿੰਦਾ ਮੇਰੇ ਕੋਟ ਤੇ ਪਾਣੀ।
ਸਮੈਲ ਥੋੜੀ ਸਮੈਲ। ਪਿੱਛੇ ਨੂੰ ਆਏ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ। ਨਾ ਨਾਲ ਤੁਰੋ, ਨਾਲ।
ਇਧਰੋਂ ਕਰਾ ਲਾਂਗੇ, ਇਧਰੋਂ, ਇਧਰੋਂ, ਇਧਰੋਂ ਕਰਾ ਲਾਂਗੇ।
ਇੱਧਰ ਕਰਾ ਕੇ।
ਇੱਧਰੋਂ।
ਇੱਧਰੋਂ।